ਸਿੰਮੂ, ਆ ਮੈਨੂੰ ਪੰਜ ਸੌ ਰੁਪਈਆ ਦੇ ਦੇ, ਮੈਂ ਨਾ ਘਰ ਦਾ ਰਾਸ਼ਨ ਲਿਆਉਂਗਾ।
ਠੀਕ ਹੈ।
ਤੂੰ ਆਏਂ ਕਰ, ਹਜ਼ਾਰ ਰੁਪਈਏ ਦੇ ਦੇ, ਥੋੜਾ ਬਹੁਤਾ ਨਾ ਮੈਂ ਆਪਦੇ ਵਾਸਤੇ ਵੀ ਸਮਾਨ ਲਿਆਉਂਗਾ।
ਤੁਸੀਂ ਐਂ ਕਰੋ, ਪੰਦਰਾਂ ਸੌ ਹੀ ਲੈ ਜਾਓ।
ਅੱਛਾ, ਠੀਕ ਹੈ।
ਜਿਹੜਾ ਕੋਈ ਸਮਾਨ ਹੋਰ ਰਹਿੰਦਾ ਹੋਇਆ ਨਾ, ਉਹ ਵੀ ਵੇਖ ਕੇ ਲੈ ਆਇਓ।
ਸਿੰਮੂ, ਤੇਰੇ ਘਰ ਵਾਲਾ ਤੇਰੇ ਤੋਂ ਪੈਸੇ ਮੰਗ ਕੇ ਸ਼ਾਪਿੰਗ ਕਰਦਾ? ਕਿੰਨਾ ਬੇਸ਼ਰਮ ਬੰਦਾ ਇਹ।
ਪਰ ਡੈਡੀ, ਉਹ ਮੇਰੇ ਹਸਬੈਂਡ ਆ।
ਪਰ ਉਹ ਪੈਸੇ ਤਾਂ ਤੇਰੇ ਆ, ਫਿਰ ਉਹ ਕਾਹਤੋਂ ਮੰਗਦਾ ਤੇਰੇ ਤੋਂ ਪੈਸੇ?
ਸਿੰਮੂ, ਉਹ ਨਾ ਅੱਜ ਬਿਜਲੀ ਦੇ ਬਿੱਲ ਦੀ ਲਾਸਟ ਡੇਟ ਆ, ਬਿੱਲ ਪੇ ਕਰਨਾ ਸੀ।
ਕਿੰਨਾ ਬਿੱਲ ਆਇਆ?
ਇਹ ਦੋ ਹਜ਼ਾਰ ਰੁਪਈਆ।
ਅੱਛਾ, ਇੱਕ ਮਿੰਟ, ਚੈੱਕ ਕਰ ਲਓ, ਮੈਂ ਤੁਹਾਨੂੰ ਦੋ ਹਜ਼ਾਰ ਰੁਪਇਆ ਸੈਂਡ ਕਰਤਾ।
ਅੱਛਾ, ਠੀਕ ਹੈ, ਤੁਸੀਂ ਗੱਲਾਂ ਕਰੋ, ਮੈਂ ਜਾ ਕੇ ਬਿਜਲੀ ਦਾ ਬਿੱਲ ਪੇ ਕਰਦਾ।
ਓਕੇ।
ਸਿੰਮੂ, ਇਹ ਕੀ ਸਿਸਟਮ ਆ? ਸਾਰੀਆਂ ਜ਼ਿੰਮੇਵਾਰੀਆਂ ਤਾਂ ਘਰ ਵਾਲਾ ਚੱਕਦਾ ਹੁੰਦਾ, ਇੱਥੇ ਤਾਂ ਉਲਟਾ ਹੀ ਹੋਇਆ ਪਿਆ। ਬਿੰਦੇ ਬਿੰਦੇ ਤੇਰੇ ਤੋਂ ਪੈਸੇ ਮੰਗਣ ਆ ਜਾਂਦਾ। ਉਹ ਮੈਨੂੰ ਲੱਗਦਾ ਉਹ ਤੈਨੂੰ ਯੂਜ਼ ਕਰਦਾ।
ਡੈਡੀ, ਉਹ ਮੈਨੂੰ ਯੂਜ਼ ਨਹੀਂ ਕਰ ਰਹੇ। ਜਿੱਦਾਂ ਦਾ ਤੁਸੀਂ ਸੋਚ ਰਹੇ ਆ ਨਾ, ਐਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਦੀ ਆ ਗੱਲ ਕੀ ਆ।
ਆ ਲਓ ਜੀ, ਚਾਹ ਪੀਓ ਗਰਮ ਗਰਮ ਤੇ ਨਾਲੇ ਇੰਜੋਏ ਕਰੋ।
ਡੈਡੀ, ਇਹਨਾਂ ਨੂੰ ਬਿਜ਼ਨਸ ਵਿੱਚ ਬਹੁਤ ਵੱਡਾ ਘਾਟਾ ਪੈ ਗਿਆ ਸੀ ਤੇ ਜਿਹੜੀਆਂ ਸੇਵਿੰਗ ਸੀ ਉਹ ਘਰ ਦੇ ਖਰਚੇ ਵਿੱਚ ਖਤਮ ਹੋ ਗਈਆਂ। ਫਿਰ ਇਹਨਾਂ ਨੇ ਜੌਬ ਲੱਭਣ ਦੀ ਬਹੁਤ ਟਰਾਈ ਕੀਤੀ, ਪਰ ਕਿਤੇ ਵੀ ਇਹਨਾਂ ਨੂੰ ਜੌਬ ਨਹੀਂ ਮਿਲੀ। ਫਿਰ ਮੈਂ ਹੀ ਸੋਚਿਆ ਕਿ ਜਿੱਦਾਂ ਮੈਂ ਵਿਆਹ ਤੋਂ ਪਹਿਲਾਂ ਟੀਚਿੰਗ ਦੀ ਜੌਬ ਕਰਦੀ ਸੀ, ਤਾਂ ਹੁਣ ਵੀ ਟੀਚਿੰਗ ਦੀ ਜੌਬ ਹੀ ਕਰ ਲਾਂ। ਮੈਂ ਟਰਾਈ ਕੀਤੀ ਤੇ ਮੈਨੂੰ ਜੌਬ ਮਿਲ ਗਈ। ਨਾਲੇ ਡੈਡੀ, ਜਦੋਂ ਇਹ ਜੌਬ ਕਰਦੇ ਸੀ ਉਦੋਂ ਖਰਚਾ ਇਹਨਾਂ ਤੋਂ ਮੈਂ ਲੈਂਦੀ ਸੀ, ਨਾਲੇ ਘਰ ਦਾ ਸਾਰਾ ਕੰਮ ਦੇਖਦੀ ਸੀ। ਹੁਣ ਮੈਂ ਜੌਬ ਕਰਦੀ ਆ ਤਾਂ ਸਾਰਾ ਖਰਚਾ ਇਹ ਦੇਖਦੇ ਆ ਤੇ ਨਾਲੇ ਕੰਮ ਦੇਖਦੇ ਆ ਘਰ ਦਾ, ਤਾਂ ਇਹਦੇ ਵਿੱਚ ਗਲਤ ਕੀ ਆ? ਡੈਡੀ ਜੀ, ਹਸਬੈਂਡ ਵਾਈਫ ਦਾ ਰਿਸ਼ਤਾ ਚੰਗੇ ਟਾਈਮ ਲਈ ਨਹੀਂ ਹੁੰਦਾ, ਮਾੜੇ ਟਾਈਮ ਲਈ ਵੀ ਹੁੰਦਾ ਵਾ, ਜਿਹਦੇ ਵਿੱਚ ਉਹ ਇੱਕ ਦੂਜੇ ਦਾ ਪੂਰਾ ਸਾਥ ਦਿੰਦੇ ਆ।
ਬੇਟਾ, ਇੱਕ ਗੱਲ ਪੁੱਛਾਂ ਤੈਨੂੰ, ਗੁੱਸਾ ਤਾਂ ਨਹੀਂ ਕਰਦੇ?
ਨਹੀਂ ਡੈਡੀ ਜੀ, ਪੁੱਛੋ।
ਤੂੰ ਮੁੰਡਾ ਹੋ ਕੇ ਘਰ ਦਾ ਕੰਮ ਕਰਦਾ, ਤੈਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ? ਵਾਈਫ ਤੇਰੀ ਬਾਹਰ ਜੌਬ ਕਰਦੀ ਆ, ਤੈਨੂੰ ਇਹ ਨਹੀਂ ਲੱਗਦਾ ਕਿ ਲੋਕੀ ਕੀ ਕਹਿਣਗੇ?
ਬੁਰਾ ਨਹੀਂ ਡੈਡੀ ਜੀ, ਮੈਨੂੰ ਤਾਂ ਸਗੋਂ ਦੀ ਮਾਣ ਮਹਿਸੂਸ ਹੁੰਦਾ ਮੇਰੇ ਘਰ ਵਾਲੀ ਤੇ ਕਿ ਉਹ ਮੇਰੇ ਬੁਰੇ ਟਾਈਮ ਤੇ ਮੇਰਾ ਸਾਥ ਦਿੰਦੀ ਆ। ਨਾਲੇ ਲੋਕਾਂ ਦਾ ਕੀ ਆ, ਜਦੋਂ ਮੇਰੇ ਤੇ ਮਾੜਾ ਵਕਤ ਆਇਆ ਸੀ ਨਾ, ਲੋਕ ਕਿਹੜਾ ਮੇਰੇ ਨਾਲ ਖੜ ਗਏ ਸੀ? ਮੇਰੇ ਘਰ ਵਾਲੀ ਨੇ ਮੇਰਾ ਸਾਥ ਦਿੱਤਾ ਸੀ। ਵੈਸੇ ਵੀ ਬੰਦੇ ਨੂੰ ਵੀ ਪਤਾ ਚੱਲਣਾ ਚਾਹੀਦਾ ਕਿ ਔਰਤ ਘਰ ਦੇ ਵਿੱਚ ਕਿੰਨਾ ਹਾਰਡ ਵਰਕ ਕਰਦੀ ਆ ਜਦੋਂ ਬੰਦਾ ਬਾਹਰ ਮਿਹਨਤ ਕਰਨ ਜਾਂਦਾ।
ਤੁਹਾਡੀ ਦੋਨਾਂ ਦੀ ਸੋਚ ਕਿੰਨੀ ਵਧੀਆ ਵਾ। ਜੇ ਤੁਹਾਡੇ ਵਰਗੀ ਸੋਚ ਹਰ ਕਿਸੇ ਦੀ ਹੋ ਜਾਵੇ ਤਾਂ ਰਿਸ਼ਤੇ ਨਾ ਟੁੱਟਣ। ਮੈਨੂੰ ਮਾਣ ਆ ਆਪਣੇ ਬੱਚਿਆਂ ਤੇ।
Thank you daddy.
Thank you daddy.
ਅੱਛਾ, ਤੁਸੀਂ ਬੈਠੋ, ਗੱਲਾਂ ਕਰੋ ਤੇ ਮੈਂ ਆਉਣਾ ਥੋੜ੍ਹਾ ਜਿਹਾ ਕੰਮ ਕਰਕੇ।